ਪੰਜਵਾਂ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਮੰਜਨ ਗੁਰ ਆਂਦਾ ਰਾਸੀ, ਜਪ ਹਰ ਹਰ ਕਿਲਵਿਖ ਨਾਸੀ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਏ ਹੈ ਜੀ ਕਾ। ਰਹਾਉ। ਜੈ ਜੈਕਾਰ ਜਗ ਗਾਵੈ, ਮਨ ਚਿੰਦਿਅੜੇ ਫਲ ਪਾਵੈ। ਸਹੀ ਸਲਾਮਤ ਨਹਾਏ ਆਏ, ਆਪਣਾ ਪ੍ਰਭੂ ਧਿਆਏ। ਸੰਤ ਸਰੋਵਰ ਨਾਵੈ, ਸੋ ਜਨ ਪਰਮ ਗਤ ਪਾਵੈ। ਮਰੈ ਨਾ ਆਵੈ ਜਾਈ, ਹਰ ਹਰ ਨਾਮ ਧਿਆਈ। ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸ਼ਰਨਾਈ, ਸਭ ਚਿੰਤਾ ਗਣਤ ਮਿਟਾਈ। ਬਾਬਾ ਨਾਨਕ ਪ੍ਰਭ ਸ਼ਰਨਾਈ, ਸਭ ਚਿੰਤਾ ਗਣਤ ਮਿਟਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ। ਅੱਜ ਦਾ ਜੋ ਹੁਕਮਨਾਮਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਪਵਿੱਤਰ ਸ਼ਬਦ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਹੈ। ਸੋਰਠ ਰਾਗ ਦਾ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਜਿੱਥੇ ਅਕਾਲ ਪੁਰਖ ਵਾਹਿਗੁਰੂ ਆਪ ਸਹਾਈ ਹੋ ਜਾਵੇ, ਜਿਹੜੇ ਕਾਰਜ ਵਿੱਚ ਉਹ ਖਲੋ ਜਾਵੇ, ਉੱਥੇ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਭਾਵ ਕਿ ਕੋਈ ਵੀ ਵਿਘਨ ਨੇੜੇ ਨਹੀਂ ਆਉਂਦਾ। ਵਿਘਨ ਕਦੋਂ ਲੱਗਦੇ ਆ? ਜਦੋਂ ਅਸੀਂ ਪਰਮੇਸ਼ਰ ਨੂੰ ਵਿਸਰ ਜਾਈਏ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ।
ਇੱਕ ਸਿੱਖ ਆਇਆ ਹੈ, ਤੇ ਕਹਿਣ ਲੱਗਾ ਵੀ ਕਾਰੋ ਵਿਹਾਰ 'ਚ ਵੀ ਬਹੁਤ ਘਾਟਾ ਪੈ ਗਿਆ। ਜਿਹੜਾ ਲੋਨ ਲਿਆ ਸੀ ਬੈਂਕ ਤੋਂ ਜਾਂ ਸ਼ਾਹੂਕਾਰ ਤੋਂ ਕਰਜ਼ਾ ਲਿਆ, ਉਹਨੇ ਜਿਹੜਾ ਕੋਈ ਮਾੜਾ ਮੋਟਾ ਘਰ-ਬਾਰ ਸੀ ਉਹ ਨਿਲਾਮ ਕਰਵਾ ਤਾ। ਆਪਾਂ ਕਹਿੰਦੇ ਆ ਵੀ ਜਦੋਂ ਮਾੜੇ ਦਿਨ ਆਉਂਦੇ ਆ ਨਾ, ਉਦੋਂ ਹਾਲਾਤ ਇਹ ਬਣ ਜਾਂਦੇ। ਪਰ ਜਦੋਂ ਅਸੀਂ ਪਰਮੇਸ਼ਰ ਨੂੰ ਟੁੱਟਦੇ ਹਾਂ ਨਾ, ਉਦੋਂ ਸਾਡੇ 'ਤੇ ਇਸ ਤਰ੍ਹਾਂ ਦੇ ਹਵਾਵਾਂ ਵਗਦੀਆਂ। ਉਹ ਕਹਿਣ ਲੱਗਿਆ ਵੀ ਘਰ-ਬਾਰ ਵੀ ਵਿਕ ਗਿਆ ਤੇ ਜਿਹੜੇ ਕੋਈ ਸਾਕ ਸੰਬੰਧੀ ਸੀ ਉਹ ਵੀ ਸਾਥ ਛੱਡ ਗਏ। ਮਿੱਤਰ ਦੋਸਤ ਸਭ ਸਾਥ ਛੱਡ ਗਏ, ਕਿਉਂਕਿ ਜਦੋਂ ਤੁਹਾਡੇ ਕੋਲ ਕੁਛ ਹੈਗਾ ਤਾਂ ਸਾਰੇ ਤੁਹਾਡੇ ਰਿਸ਼ਤੇਦਾਰ ਹੈ, ਤੇ ਜਦੋਂ ਤੁਹਾਡੇ ਕੋਲ ਕੁਛ ਨਹੀਂ ਤੇ ਫਿਰ ਚੰਗਾ ਭਲਾ ਵੀ ਮੂੰਹ ਫੇਰ ਲੈਂਦਾ ਹੈ। ਨਿਰਧਨ ਆਦਰ ਕੋ ਨਾ ਦੇਉ। ਕਹਿੰਦੇ ਜਿਹੜਾ ਧਨ ਤੋਂ, ਜਿਹਦੇ ਕੋਲ ਪੈਸਾ ਨਹੀਂ ਨਾ, ਕੋਈ ਨਹੀਂ ਆਦਰ ਦਿੰਦਾ ਉਹਨੂੰ, ਸਤਿਕਾਰ ਨਹੀਂ ਦਿੰਦਾ। ਤੇ ਸਤਿਗੁਰੂ ਜੀ ਕਹਿੰਦੇ ਜੇ ਪੈਸੇ ਵਾਲਾ ਬੰਦਾ ਕਿਸੇ ਗਰੀਬ ਦੇ ਘਰੇ ਜਾ ਵੜੇ ਨਾ, ਉਹ ਸਤਿਕਾਰ ਕਰਦਾ ਹੈ, ਆਓ ਜੀ, ਬੈਠੋ ਜੀ। ਤੇ ਜੇ ਕਿਤੇ ਗਰੀਬ ਜਾ ਵੜੇ ਤੇ ਉਹ ਪਹਿਲਾਂ ਹੀ ਕਹਿ ਦਿੰਦਾ, ਇਹਨੂੰ ਇੱਥੋਂ ਹੀ ਮੋੜ ਦਿਓ, ਕੁਛ ਮੰਗੂਗਾ। ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭਜੇ ਆਸਰਾ ਚੂਕੇ ਸਭ ਅਸਰਾਉ। ਇੱਕ ਗੱਲ ਸਤਿਗੁਰੂ ਜੀ ਨੇ ਬੜੀ ਸਪਸ਼ਟ ਲਿਖੀ ਹੈ, ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾ। ਜਿੰਨੇ ਮਰਜ਼ੀ ਦੁਸ਼ਮਣ ਹੋਣ, ਪਰ ਜੇ ਪਰਮੇਸ਼ਰ ਵੱਲ ਆ ਨਾ, ਤੇ ਇਉਂ ਸਮਝ ਲਓ ਵੀ ਕੋਈ ਕੁਛ ਨਹੀਂ ਵਿਗਾੜ ਸਕਦਾ। ਸਾਰੇ ਆਸਰੇ ਖਤਮ ਹੋ ਜਾਣ, ਰਿਸ਼ਤੇਦਾਰ ਸਾਕ ਸੰਬੰਧੀ ਸਾਥ ਛੱਡ ਜਾਣ, ਜਿਹੜੇ ਦੁਸ਼ਮਣ ਹੈ ਉਹ ਵੀ ਚਾਰ ਚੁਫੇਰੇ ਮੌਕਾ ਤਾੜਨ ਲੱਗ ਜਾਣ ਵੀ ਕਦੋਂ ਇਹਦੇ 'ਤੇ ਵਾਰ ਕਰਨਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭਜੇ ਆਸਰਾ ਚੂਕੇ ਸਭ ਅਸਰਾਉ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ ਵਾ। ਬਸ ਇੱਕ ਗੱਲ ਯਾਦ ਰੱਖਿਓ, ਜੇ ਪਰਮੇਸ਼ਰ ਚੇਤੇ ਆ ਨਾ ਤਾਂ ਤੱਤੀ ਵਾ ਨਹੀਂ ਲੱਗਦੀ, ਕੋਈ ਨਹੀਂ ਕੁਛ ਵਿਗਾੜ ਸਕਦਾ। ਉਹ ਕਹਿਣ ਲੱਗਾ ਵੀ ਮੇਰੇ ਤਾਂ ਹਾਲਤ ਇਸ ਤਰ੍ਹਾਂ ਦੀ ਹੋ ਗਈ। ਉਹ ਸਿੱਖ ਕਹਿਣ ਲੱਗਾ, ਇੱਕ ਮੈਂ ਤੈਨੂੰ ਜੁਗਤੀ ਦੱਸਾਂ, ਮੰਨੇਗਾ? ਕਹਿਣ ਲੱਗਾ, ਹਾਂ। ਕਹਿਣ ਲੱਗਾ, ਤੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਜਾ।
ਅਰਦਾਸ ਕਰ ਤੇ ਸਤਿਗੁਰੂ ਪਾਤਸ਼ਾਹ ਜੀ ਜ਼ਰੂਰ ਬਖਸ਼ਿਸ਼ ਕਰਨਗੇ ਤੇਰੇ ਤੇ। ਉਹ ਸੀ ਥੋੜ੍ਹਾ ਜਿਹਾ ਵੈਸ਼ਨੂੰ ਮੱਤ ਦਾ ਪੰਡਤ, ਕਹਿਣ ਲੱਗਾ ਵੀ ਇੱਕ ਤਾਂ ਮੈਂ ਕਿਸੇ ਦੇ ਅੱਗੇ ਜਾ ਕੇ ਝੁਕਿਆ ਨਹੀਂ, ਮੰਗਣਾ ਵੀ ਮੈਨੂੰ ਠੀਕ ਨਹੀਂ ਲੱਗਦਾ। ਉਹ ਕਹਿਣ ਲੱਗਾ, ਤੂੰ ਕਰਕੇ ਦੇਖ, ਸਤਿਗੁਰੂ ਜੀ ਤੋਂ ਮੰਗਣ ਦੀ ਲੋੜ ਨਹੀਂ, ਤੂੰ ਜਾ ਕੇ ਜਦੋਂ ਸਿਰ ਝੁਕਾਏਗਾ ਨਾ। ਉਹ ਕਹਿਣ ਲੱਗਾ, ਵੈਸ਼ਨੂੰ ਮੱਤ ਦਾ ਇਹ ਅਸੂਲ ਨਹੀਂ, ਮੇਰੇ ਤਾਂ ਜੇ ਕੱਪੜਿਆਂ ਨਾਲ ਵੀ ਕੋਈ ਛੋਹ ਗਿਆ, ਮੈਨੂੰ ਕੱਪੜੇ ਧੋਣੇ ਪੈਣੇ ਆ, ਮੇਰੇ ਕੋਈ ਹੱਥ ਨੂੰ ਜੇ ਕਿਸੇ ਦਾ ਹੱਥ ਲੱਗ ਗਿਆ ਤੇ ਤਾਂ ਮੈਨੂੰ ਹੱਥ ਧੋਣੇ ਪੈਣੇ ਆ, ਮੈਨੂੰ ਨਹਾਉਣਾ ਪੈਣਾ। ਹੁਣ ਸਤਿਗੁਰੂ ਜੀ ਦੇ ਚਰਨਾਂ 'ਚ ਗਿਆ, ਸਤਿਗੁਰੂ ਜੀ ਜਾਣੀ ਜਾਣ ਸਨ, ਕਹਿਣ ਲੱਗੇ, ਗੁਰੂ ਕੇ ਲੰਗਰ 'ਚੋਂ ਪ੍ਰਸ਼ਾਦਾ ਛਕ ਕੇ ਆਓ। ਕਿਉਂਕਿ ਸਤਿਗੁਰੂ ਜੀ ਨੇ ਕਿਹਾ ਸੀ ਪਹਿਲੇ ਪੰਗਤ ਪਾਛੇ ਸੰਗਤ। ਕਹਿਣ ਲੱਗੇ, ਪ੍ਰਸ਼ਾਦਾ ਛਕ ਕੇ ਆਓ, ਦੂਰੋਂ ਆਏ ਹੋ। ਹੁਣ ਵੈਸ਼ਨੂੰ ਜਿਹੜਾ ਸੀ ਕਹਿਣ ਲੱਗਾ, ਮੈਂ ਤਾਂ ਕਿਸੇ ਦੇ ਹੱਥ ਦਾ ਛਕਦਾ ਹੀ ਨਹੀਂ, ਮੈਂ ਕਿਸੇ ਦੇ ਹੱਥ ਦਾ ਪ੍ਰਸ਼ਾਦਾ ਨਹੀਂ ਛਕਦਾ, ਮੈਂ ਤਾਂ ਆਪ ਬਣਾ ਕੇ ਛਕਦਾ, ਮੈਂ ਯਾਤਰਾਵਾਂ ਕਰਦਾ ਤੇ ਮੈਂ ਨਾ ਕਿਸੇ ਦਾ ਹੱਥ ਦਾ ਕੁਛ ਖਾਵਾਂ ਪੀਵਾਂ। ਮੈਨੂੰ ਤਾਂ ਜੇ ਮਰਜ਼ਾਦਾ ਕਰਨ ਵਾਸਤੇ ਪਹਿਲਾਂ ਹਿੰਦੂ ਮਤ ਅਨੁਸਾਰ ਚੌਂਕਾ ਚੌਂਕਾ ਜਿਹਾ ਕਰਨਾ ਪਊਗਾ। ਉਹ ਸਿੱਖ ਕਹਿਣ ਲੱਗਿਆ, ਤੂੰ ਇੱਕ ਗੱਲ ਕਰ, ਤੂੰ ਲੰਗਰ ਛਕ ਤੇ ਫਿਰ ਸਤਿਗੁਰੂ ਜੀ ਦੇ ਤੈਨੂੰ ਦਰਸ਼ਨ ਹੋਣਗੇ। ਅੱਜ ਚਲੋ ਕਹੇ ਕਹਾਏ ਤੂੰ ਲੰਗਰ ਚਲੇ ਗਿਆ ਨਾ, ਪ੍ਰਸ਼ਾਦਾ ਛਕਿਆ ਤੇ ਆਨੰਦ ਆ ਗਿਆ। ਅੱਜ ਆਪਣੇ ਅੰਦਰੋਂ ਨਾ ਉਹਨੇ ਉਹ ਹੰਕਾਰ ਵਾਲੀ ਗੱਲ ਖਤਮ ਹੋ ਗਈ ਵੀ ਮੈਂ ਉੱਚੀ ਜਾਤੀ ਦਾ। ਲੰਗਰ ਛਕ ਕੇ ਆ ਗਿਆ ਸਤਿਗੁਰੂ ਜੀ ਦੇ ਚਰਨਾਂ 'ਚ। ਪਾਤਸ਼ਾਹ ਜੀ ਕਹਿਣ ਲੱਗੇ, ਬ੍ਰਾਹਮਣ ਜੀ, ਤੁਸੀਂ ਪਰਮੇਸ਼ਰ ਪੂਜਕ ਹੋਣਾ ਸੀ, ਪਰ ਸਰੀਰਕ ਪੂਜਕ ਹੋ ਗਏ। ਕਹਿਣ ਲੱਗਾ ਜੀ, ਸਰੀਰ ਪੂਜਕ ਕਿਵੇਂ? ਕਹਿੰਦੇ ਹੁਣ ਤੂੰ ਬਸ ਆਹ ਸਰੀਰ ਦਾ ਹੀ ਸੋਚੀ ਜਾਣਾ, ਜੇ ਕਿਸੇ ਦਾ ਬਸਤਰ ਨਾਲ ਲੱਗ ਗਿਆ ਉਹ ਧੋਣਾ ਪਊਗਾ, ਆਹ ਸਰੀਰ ਵਾਸਤੇ ਤੂੰ ਸਾਰਾ ਕੁਛ ਕਰੀ ਜਾਂਦਾ, ਮੈਂ ਕਿਸੇ ਦੇ ਹੱਥ ਦਾ ਨਹੀਂ ਖਾਂਦਾ। ਤੂੰ ਪਰਮੇਸ਼ਰ ਦੀ ਜੋਤ ਸਭਨਾਂ ਦੇ ਅੰਦਰ ਦੇਖਣੀ ਸੀ, ਉਹ ਕੁਛ ਹੋਇਆ ਨਹੀਂ। ਜੇ ਤੂੰ ਸਭਨਾਂ ਦੇ ਅੰਦਰ ਪਰਮੇਸ਼ਰ ਦੀ ਜੋਤ ਦੇਖੇਗਾ ਨਾ, ਫਿਰ ਕੋਈ ਬੁਰਾ ਨਹੀਂ ਲੱਗਣਾ, ਕੋਈ ਨੀਵਾਂ, ਕੋਈ ਵੱਡਾ, ਕੋਈ ਛੋਟਾ, ਕੁਛ ਨਹੀਂ। ਅਜੇ ਤੱਕ ਤਾਂ ਤੂੰ ਸਰੀਰ ਵਿੱਚ ਹੀ ਉਲਝਿਆ ਪਿਆ, ਤੇਰੀਆਂ ਯਾਤਰਾਵਾਂ ਕੀਤੀਆਂ, ਤੇਰਾ ਆ ਜਿਹੜਾ ਸੰਨਿਆਸ ਧਾਰਨ ਕੀਤਾ, ਅਜੇ ਕਿਸੇ ਕੰਮ ਨਹੀਂ ਹੈ। ਇੱਕਦਮ ਸਰੀਰ ਕੰਬ ਉੱਠਿਆ।
ਸਤਿਗੁਰੂ ਜੀ ਦੇ ਚਰਨਾਂ 'ਤੇ ਸਿਰ ਰੱਖ ਕੇ ਕਹਿਣ ਲੱਗਾ, ਮੈਨੂੰ ਪਤਾ ਹੈ ਤੁਸੀਂ ਵੀ ਬਹੁਤ ਤੀਰਥ ਯਾਤਰਾਵਾਂ ਕੀਤੀਆਂ, ਪਰ ਜੇ ਤੁਸੀਂ ਗੁਰੂ ਕਾ ਇੱਕ ਬਚਨ ਕਮਾ ਕੇ ਹਿਰਦੇ ਵਿੱਚ ਵਸਾ ਕੇ ਤੇ ਅੱਜ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣ ਸਕਦੇ ਹੋ, ਤੇ ਮੈਨੂੰ ਵੀ ਸਮਝ ਆ ਗਈ, ਜੇ ਤੁਹਾਡਾ ਬਚਨ ਮੈਂ ਇੱਕ ਵੀ ਕਮਾ ਲਿਆ ਨਾ, ਮੇਰਾ ਜੀਵਨ ਸਫਲ ਹੋ ਜਾਊਗਾ। ਸਤਿਗੁਰੂ ਜੀ ਕਹਿਣ ਲੱਗੇ, ਹੁਣ ਆ ਸੰਸਾਰੀ ਗੱਲਾਂ ਵੱਲ, ਜਿਹੜਾ ਤੂੰ ਕਹਿੰਦਾ ਨਾ ਵੀ ਸਾਰੇ ਮੇਰੇ ਤਾਂ ਦੁਸ਼ਮਣ ਬਣੇ ਪਏ ਆ, ਮੇਰੇ ਕੋਲ ਪੈਸਾ ਨਹੀਂ, ਮੈਂ ਲੋਕਾਂ ਦਾ ਕਰਜ਼ਾ ਦੇਣਾ। ਸਤਿਗੁਰੂ ਪਾਤਸ਼ਾਹ ਜੀ ਕਹਿਣਗੇ, ਇੱਕ ਕੰਮ ਕਰ, ਇੱਕ ਤਾਂ ਸੇਵਾ ਸੰਗਤਾਂ ਦੇ ਜੂਠੇ ਬਰਤਨ ਸਾਫ਼ ਕਰਨੇ, ਝਾੜੂ ਲਾਉਣਾ ਹੈ, ਜੋੜੇ ਸਾਫ਼ ਕਰਨੇ ਹੈ, ਸੰਗਤਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ, ਇਹ ਸੇਵਾ ਨਿਭਾਉਣੀ। ਤੇ ਦੂਜੀ ਸਤਿਗੁਰੂ ਪਾਤਸ਼ਾਹ ਜੀ ਕਹਿਣਗੇ, ਜਦੋਂ ਸਮਾਂ ਹੋਵੇ ਨਾ ਤੇ ਜਾਪ ਕਰਨਾ ਵਾਹਿਗੁਰੂ ਵਾਹਿਗੁਰੂ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਐਸੀ ਕਿਰਪਾ ਕਰ ਦਿੱਤੀ, ਜਦੋਂ ਉਹਨੇ ਵਾਪਸ ਜਾਣਾ ਸੀ ਤੇ ਉੱਥੇ ਸਿੱਖਾਂ ਨੂੰ ਕਹਿ ਦਿੱਤਾ ਵੀ ਇਹਦੇ ਵਪਾਰ 'ਚ ਸਹਿਯੋਗ ਕਰਨਾ, ਚਿੱਠੀ ਲਿਖ ਕੇ ਭੇਜ ਦਿੱਤੀ। ਕਹਿਣ ਲੱਗਿਆ, ਚਿੱਠੀ ਦੇ ਦਿਓ। ਜਦੋਂ ਉਹਨੇ ਜਾ ਕੇ ਚਿੱਠੀ ਦਿੱਤੀ ਨਾ, ਤੇ ਜਿਹੜੇ ਤਕੜੇ ਤਕੜੇ ਵਪਾਰੀ ਸਨ, ਉਹ ਕਹਿਣ ਲੱਗੇ, ਦੱਸ ਵੀ ਸੇਵਾ ਦੱਸ। ਜਿਹੜੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਿੱਖ ਸਨ, ਕਹਿਣ ਲੱਗੇ, ਕੋਈ ਗੱਲ ਨਹੀਂ, ਵਪਾਰ 'ਚ ਘਾਟਾ ਪੈ ਗਿਆ, ਵਪਾਰ 'ਚ ਤੇਰਾ ਅਸੀਂ ਸਹਿਯੋਗ ਦੇਵਾਂਗੇ। ਫਿਰ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ, ਕਿਉਂਕਿ ਸਾਖੀ ਬੜੀ ਲੰਮੀ ਹੈ, ਤੇ ਕੁਝ ਦਿਨਾਂ ਵਿੱਚ ਹੀ ਉਹ ਉਸੇ ਟਿਕਾਣੇ 'ਤੇ ਫਿਰ ਆ ਗਿਆ ਜਿੱਥੋਂ ਉਹ ਕਹਿੰਦਾ ਸੀ ਵੀ ਕਦੇ ਘਾਟਾ ਪੈ ਗਿਆ, ਪੈਸਾ ਨਹੀਂ ਕੋਲੇ, ਕਰਜ਼ਾ ਦੇਣਾ, ਮਕਾਨ ਵੀ ਵਿਕ ਗਿਆ, ਜਿਹੜਾ ਕੋਈ ਜਾਇਦਾਦ ਬਣਾਈ ਸੀ ਉਹ ਨਿਲਾਮ ਹੋ ਗਈ। ਤੇ ਸਤਿਗੁਰੂ ਜੀ ਦੀ ਕਿਰਪਾ ਹੋਈ, ਘਰ ਵੀ ਬਣ ਗਿਆ। ਸਤਿਗੁਰੂ ਜੀ ਦੀ ਕਿਰਪਾ ਹੋਈ ਤੇ ਪਰਿਵਾਰ ਪਾਲਣ ਵਾਸਤੇ ਉਹ ਜਿਹੇ ਸਤਿਗੁਰੂ ਜੀ ਨੇ ਉਹਨੂੰ ਯਤਨ ਵੀ ਦੇ ਦਿੱਤੇ। ਤੇ ਸਿੱਖਾਂ ਦਾ ਸਹਿਯੋਗ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ। ਸਤਿਗੁਰੂ ਜੀ ਨੇ ਇੱਕੋ ਗੱਲ ਕਹੀ ਸੀ, ਕਹਿਣ ਲੱਗੇ, ਕਿਰਤ ਵਿੱਚ ਬੇਈਮਾਨੀ ਨਾ ਕਰੀਂ। ਜੇ ਤੈਨੂੰ 3 ਰੁਪਈਆਂ ਦੀ ਚੀਜ਼ ਆਈ ਹੈ ਨਾ, ਤੇ 3.25 ਦੀ ਵੇਚੀਂ, ਉਹਨੂੰ 10 ਦੀ ਨਾ ਵੇਚੀਂ। ਤੋਲਣ ਲੱਗਿਆ ਰਾਸ਼ਨ, ਜੇ ਤੱਕੜੀ ਤੇਰੇ ਹੱਥ 'ਚ ਆ ਨਾ, ਉਹਨੂੰ ਸਹੀ ਸਲਾਮਤ ਤੋਲੀਂ, ਤੇ ਤੇਰਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ, ਜਾਂ ਚੜ੍ਹਦੀ ਕਲਾ 'ਚ ਰਹੇਗਾ। ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਐਸੀ ਹੋਈ, ਦਿਨ ਦੁੱਗਣਾ ਰਾਤ ਚੌਗੁਣਾ ਉਹਨੇ ਤਰੱਕੀਆਂ ਕੀਤੀਆਂ। ਇਸ ਕਰਕੇ ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਣਾ, ਤੇ ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਆਓ ਆਪਾਂ ਅੱਜ ਦੇ ਹੁਕਮ ਦੀ ਵਿਚਾਰ ਵੀ ਕਰਨੀ ਹੈ, ਉਹਦੇ ਵਿੱਚ ਵੀ ਸਤਿਗੁਰੂ ਜੀ ਨੇ ਇਹ ਵੀ ਕਿਰਪਾ ਕੀਤੀ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ ਤੇ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਸੋਰਠ ਰਾਗ ਦਾ ਸ਼ਬਦ ਹੈ। ਮਹੱਲਾ ਮਹਿਲ ਸਰੂਪ ਨੂੰ ਕਹਿੰਦੇ ਨੇ। ਇਹ ਪੰਜਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ। ਵਿੱਚ ਕਰਤਾ ਪੁਰਖ ਖਲੋਆ, ਕਹਿੰਦੇ ਜਿਹੜੇ ਕਾਰਜ ਦੇ ਵਿੱਚ ਨਾ ਪਰਮੇਸ਼ਰ ਕਰਤਾ ਹੁੰਦਾ ਸ੍ਰਿਸ਼ਟੀ ਨੂੰ ਸਾਜਣ ਵਾਲਾ, ਜਿਹੜਾ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਸਾਜਣਹਾਰ ਹੈ, ਰਚਨਹਾਰ ਹੈ, ਉਹ ਜਿਹੜੇ ਕਾਰਜ 'ਚ ਖਲੋ ਗਿਆ ਨਾ, ਤੇ ਸਤਿਗੁਰੂ ਜੀ ਕਹਿੰਦੇ ਬਾਲ ਨਾ ਵਿੰਗਾ ਹੋਆ, ਉਹਦਾ ਬਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ। ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਹਿੰਦੇ ਜਿਹੜਾ ਕਾਰਜ ਗੁਰੂ ਦੇ ਕੋਲ ਕਹਿ ਤਾ ਨਾ, ਪਾਤਸ਼ਾਹ ਤੁਸੀਂ ਕਿਰਪਾ ਕਰਨੀ ਹੈ, ਜੀ ਕੀ ਬਿਰਥਾ ਹੋਈ ਸੋ ਗੁਰ ਪੈ ਅਰਦਾਸ ਕਰ, ਉਹ ਕਾਰਜ ਸਤਿਗੁਰੂ ਆਪ ਸਫਲੇ ਕਰਦੇ ਆ। ਉੱਥੇ ਸਾਰੇ ਵਿਘਨ ਪਿੱਛੇ ਛੱਡ ਜਾਂਦੇ ਆ। ਤੇ ਜਿਹੜੇ ਜੀਵਨ ਰੂਪੀ ਇਸ ਕਾਰਜ ਵਿੱਚ ਪਰਮੇਸ਼ਰ ਸਹਾਈ ਹੋ ਗਿਆ, ਉਹ ਜੀਵਨ ਦਾ ਕਾਰਜ ਵੀ ਸਫਲ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਮੰਜਨ ਗੁਰ ਆਂਦਾ ਰਾਸੇ, ਮੰਜਨ ਇਸ ਮਨ ਨੂੰ ਇਸ਼ਨਾਨ ਕਰਾਉਣਾ, ਮੰਜਨ ਨੂੰ ਕਹਿੰਦੇ ਆ ਇਸ਼ਨਾਨ। ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਸਤ ਸੰਗਤ ਵਿੱਚ ਜਦੋਂ ਲਿਜਾ ਕੇ ਨਾ ਨਾਮ ਰੂਪੀ ਜਲ ਨਾਲ ਇਸ਼ਨਾਨ ਕਰਾਇਆ ਇਸ ਮਨ ਨੂੰ, ਤੇ ਉਹ ਰਾਸ ਆ ਗਿਆ। ਜਪ ਹਰ ਹਰ ਕਿਲਬਿਖ ਨਾਸੇ, ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਵਿਕਾਰ ਪਾਪ ਪਿੱਛਾ ਛੱਡ ਗਏ। ਸੰਤੋ ਰਾਮਦਾਸ ਸਰੋਵਰ ਨੀਕਾ, ਸੰਤੋ ਰਾਮ ਦੇ ਦਾਸਾਂ ਦੇ ਬਚਨਾਂ ਰੂਪੀ ਜਲ ਦੇ ਨਾਲ ਜਿਹੜਾ ਇਹ ਸਰੋਵਰ ਹੈ ਨਾ, ਇਹ ਬਹੁਤ ਉੱਚਾ ਸੁੱਚਾ ਪਵਿੱਤਰ ਹੈ। ਜਿਹੜੇ ਰਾਮ ਦੇ ਦਾਸਾਂ ਦਾ ਸਤਸੰਗਤ ਰੂਪੀ ਸਰੋਵਰ ਹੈ, ਬਹੁਤ ਭਾਗਾਂ ਵਾਲਿਆਂ ਨੂੰ ਇਸ ਸਰੋਵਰ 'ਚ ਇਸ਼ਨਾਨ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਜੋ ਨਹਾਵੈ ਸੋ ਕੁਲ ਤਰਾਵੈ, ਉਧਾਰ ਹੋਏ ਹੈ ਜੀ ਕਾ। ਜਿਹੜਾ ਬੰਦਾ ਉਹਦੇ 'ਚ ਨਹਾਉਂਦਾ ਨਾ, ਸਤਸੰਗਤ ਵਿੱਚ ਜਾ ਕੇ ਜਿਹੜਾ ਮਨ ਨੂੰ ਇਸ਼ਨਾਨ ਕਰਾਉਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੀਆਂ ਕੁਲਾਂ ਤਰ ਜਾਂਦੀਆਂ।
ਉਧਾਰ ਹੋਇਆ ਜੀ ਕੋ, ਉਸ ਜੀਵ ਦਾ ਉਧਾਰ ਹੋ ਜਾਂਦਾ ਹੈ ਜਿਹੜਾ ਸਤਸੰਗਤ ਵਿੱਚ ਜਾ ਕੇ ਪਰਮੇਸ਼ਰ ਦੇ ਨਾਮ ਰੂਪੀ ਜਲ ਨਾਲ ਮਨ ਨੂੰ ਇਸ਼ਨਾਨ ਕਰਾਉਂਦਾ ਹੈ। ਰਹਾਉ। ਜੈ ਜੈਕਾਰ ਜਗ ਗਾਵੈ, ਤੇ ਉਹਦੀ ਫਿਰ ਸੰਸਾਰ 'ਤੇ ਜੈ ਜੈਕਾਰ ਹੁੰਦੀ ਹੈ। ਮਨ ਚਿੰਦਿਅੜੇ ਫਲ ਪਾਵੈ, ਤੇ ਮਨ ਇੱਛਤ ਫਲ ਪ੍ਰਾਪਤ ਹੁੰਦੇ ਹੈ। ਜੈ ਜੈਕਾਰ ਜਗ ਗਾਵੇ, ਮਨ ਚਿੰਦਿਅੜੇ ਫਲ ਪਾਵੇ, ਕਹਿੰਦੇ ਮਨ ਇੱਛਤ ਫਲ ਪ੍ਰਾਪਤ ਹੁੰਦੇ ਨੇ। ਸਹੀ ਸਲਾਮਤ ਨਹਾਏ ਆਏ, ਸਹੀ ਸਲਾਮਤ ਉਹਦਾ ਨਹਾਉਣਾ ਜਿਹੜਾ ਨਾ ਉਹ ਪ੍ਰਵਾਨ ਚੜ੍ਹ ਜਾਂਦਾ ਹੈ। ਆਪਣਾ ਪ੍ਰਭੂ ਧਿਆਏ, ਆਪਣੇ ਪਰਮੇਸ਼ਰ ਨੂੰ ਸਿਮਰ ਕੇ ਨਾ ਉਹ ਮਨ ਨੂੰ ਅਸਲੀ ਜਲ ਦੇ ਨਾਲ, ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰਾ ਕੇ ਆਉਂਦੇ। ਸੰਤ ਸਰੋਵਰ ਨਹਾਵੈ, ਜਿਹੜੇ ਪਰਮੇਸ਼ਰ ਨਾਲ ਮਿਲੇ ਹੋਏ ਆ ਨਾ ਸਤਸੰਗੀ, ਉਹਨਾਂ ਦੇ ਸਤਸੰਗਤ ਰੂਪੀ ਸਰੋਵਰ 'ਚ ਜਦੋਂ ਕੋਈ ਨਹਾਉਂਦਾ ਹੈ, ਇਸ਼ਨਾਨ ਕਰਦਾ ਹੈ, ਸੋ ਜਨ ਪਰਮ ਗਤ ਪਾਵੇ, ਉਹ ਪਰਮ ਗਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਉਹਨੂੰ ਪਰਮ ਗਤੀ ਪ੍ਰਾਪਤੀ ਹੁੰਦੀ ਹੈ ਜਿਹੜਾ ਸਤਸੰਗਤ ਕਰਦਾ ਹੈ। ਮਰੇ ਨਾ ਆਵੈ ਜਾਈ, ਫਿਰ ਉਹਦਾ ਜਨਮ ਮਰਨ ਦਾ ਗੇੜ ਹੀ ਖਤਮ ਹੋ ਜਾਂਦਾ ਹੈ। ਹਰ ਹਰ ਨਾਮ ਧਿਆਈ, ਸਤਿਗੁਰੂ ਜੀ ਕਹਿੰਦੇ ਹਰੀ ਪਰਮੇਸ਼ਰ ਦੀ ਬੰਦਗੀ ਕਰੋਗੇ ਨਾ ਤੇ ਜਨਮ ਮਰਨ ਦਾ ਗੇੜ ਖਤਮ ਹੋ ਜੂ। ਇਹੋ ਬ੍ਰਹਮ ਵਿਚਾਰ ਸੋ ਜਾਣੇ, ਇਹ ਬ੍ਰਹਮ ਦੀ ਵਿਚਾਰ ਜਿਹੜੀ ਹੈ ਨਾ ਉਹ ਵਿਰਲਾ ਸਮਝਦਾ ਹੈ। ਜਿਹਦੇ ਤੇ ਗੁਰੂ ਕਿਰਪਾ ਕਰਦਾ ਨਾ, ਗੁਰੂ ਪਾਤਸ਼ਾਹ ਜੀ ਦਾ ਇੱਕ ਬਚਨ ਜਿਹੜਾ ਹੈ, ਇੱਕ ਸ਼ਬਦ, ਇੱਕ ਬਚਨ ਜ਼ਿੰਦਗੀ ਤਬਦੀਲ ਕਰ ਦਿੰਦਾ ਹੈ। ਜਿਸ ਦਿਆਲ ਹੋਏ ਭਗਵਾਨੈ, ਕਹਿੰਦੇ ਇਹ ਉਹ ਸਮਝ ਸਕਦਾ ਹੈ ਜਿਹਦੇ ਤੇ ਪ੍ਰਭੂ ਦਿਆਲੂ ਹੋ ਜਾਵੇ, ਕਿਰਪਾ ਕਰ ਦੇਵੇ, ਉਹ ਗੁਰੂ ਕੇ ਬਚਨਾਂ ਨੂੰ ਹਿਰਦੇ 'ਚ ਵਸਾਉਂਦਾ ਹੈ। ਬਾਬਾ ਨਾਨਕ ਪ੍ਰਭ ਸ਼ਰਨਾਈ, ਸਤਿਗੁਰੂ ਜੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਮ ਦੀ ਮੋਹਰ ਲਾ ਕੇ ਕਹਿੰਦੇ ਆ, ਮੈਂ ਵੀ ਪ੍ਰਭੂ ਦੀ ਸ਼ਰਨ ਵਿੱਚ ਹਾਂ ਤੇ ਤੁਸੀਂ ਵੀ ਆਓ, ਆਪਾਂ ਸਾਰੇ ਪਰਮੇਸ਼ਰ ਦੀ ਸ਼ਰਨ ਵਿੱਚ ਪਈਏ। ਭਾਈ, ਪਰਮੇਸ਼ਰ ਦੀ ਸ਼ਰਨ ਵਿੱਚ ਪੈਣਾ ਇਹ ਜੀਵਨ ਦਾ ਆਧਾਰ ਹੈ। ਸਭ ਚਿੰਤਾ ਗਣਤ ਮਿਟਾਈ, ਸਾਰੀਆਂ ਚਿੰਤਾਵਾਂ, ਸਾਰੇ ਫਿਕਰ ਖਤਮ ਹੋ ਜਾਂਦੇ ਆ ਜਦੋਂ ਇਹ ਜ਼ਿੰਦਗੀ ਪ੍ਰਭੂ ਦੇ ਲੜ ਲਾ ਦਿੱਤੀ। ਸਭੇ ਸਾਕ ਉਡਾਵੇ ਡਿਠੇ, ਤਉ ਪੱਲੇ ਤੈਂਡੇ ਲਾਗੇ। ਜਦੋਂ ਪਤਾ ਲੱਗ ਗਿਆ ਨਾ ਵੀ ਸਭ ਕੁਝ ਝੂਠਾ ਹੈ ਸੰਸਾਰ 'ਚ, ਤੇ ਪਰਮੇਸ਼ਰ, ਉਦੋਂ ਸਭ ਕੁਝ ਛੱਡ ਕੇ ਪਰਮੇਸ਼ਰ ਦੇ ਲੜ ਲੱਗ ਜਾਂਦੇ। ਬਸ ਇੱਕੋ ਗੱਲ ਕਹਿੰਦੇ, ਪਾਤਸ਼ਾਹ ਹੁਣ ਤੂੰ ਹੀ ਹੈ ਸਾਡਾ। ਕਿਸੇ ਨੂੰ ਕਿਸੇ ਦਾ ਆਸਰਾ ਹੈ, ਕਿਸੇ ਨੂੰ ਕਿਸੇ ਦਾ ਆਸਰਾ ਹੈ, ਪਰ ਪਰਮੇਸ਼ਰ ਸਾਨੂੰ ਤੇ ਤੇਰਾ ਹੀ ਆਸਰਾ ਹੈ, ਤੂੰ ਹੀ ਕਿਰਪਾ ਕਰਨੀ। ਤੇ ਉਦੋਂ ਪਰਮੇਸ਼ਰ ਨਾ ਬਾਂਹ ਫੜਦਾ ਹੈ ਬੰਦਗੀ ਕਰਨ ਵਾਲੇ, ਸਤਸੰਗਤ ਕਰਨ ਵਾਲਿਆਂ ਨੂੰ, ਫਿਰ ਜੀਵਨ ਜਿਉਣ ਦੀ ਜਾਚ ਸਿਖਾਉਂਦਾ ਹੈ। ਇੱਕ ਵਾਰੀ ਨਾ ਕੈਂਚੀ ਤੇ ਸੂਈ ਦਰਜੀ ਦੇ ਕੋਲੇ ਪਈਆਂ ਨੇ, ਤੇ ਕੈਂਚੀ ਕਹਿਣ ਲੱਗੀ ਵੀ ਸੂਈ ਨੂੰ, ਤੂੰ ਹੈ ਬਿਲਕੁਲ ਛੋਟੀ, ਤੇਰਾ ਵਜ਼ਨ ਵੀ ਮੇਰੇ ਨਾਲੋਂ ਘੱਟ ਹੈ, ਤੇਰਾ ਆਕਾਰ ਵੀ ਮੈਥੋਂ ਛੋਟਾ ਹੈ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਜਦੋਂ ਦਰਜੀ ਤੈਨੂੰ ਚੁੱਕਦਾ ਹੈ ਤਾਂ ਕੰਮ ਆਪਦਾ ਨਿਬੇੜ ਕੇ ਨਾ ਤੇ ਤੈਨੂੰ ਪੱਗ ਤੇ ਸਿਰ ਤੇ ਟੰਗ ਲੈਂਦਾ ਹੈ ਤੇ ਮੈਨੂੰ ਉੱਥੇ ਰੱਖ ਦਿੰਦਾ ਹੈ ਥੱਲੇ। ਮੈਂ ਪੈਰਾਂ 'ਚ ਪਈ ਰਹਿੰਦੀ ਹਾਂ, ਤੂੰ ਸਿਰ ਤੇ ਰਹਿੰਦੀ। ਉਹ ਸੂਈ ਕਹਿਣ ਲੱਗੀ, ਭੈਣੇ, ਆਪਣੇ ਕੰਮ ਦਾ ਫਰਕ ਹੈ। ਉਹ ਕਹਿੰਦੇ ਵੀ ਜਿਵੇਂ ਕਹਿੰਦੀ, ਤੂੰ ਕੱਟਦੀ ਹੈ, ਤੂੰ ਤੋੜਦੀ ਹੈ, ਮੇਰਾ ਕੰਮ ਜੋੜਨਾ ਹੈ। ਤੂੰ ਕੱਟ ਕੇ ਵੱਖੋ ਵੱਖ ਕਰ ਦਿੰਦੀ ਹੈ, ਮੈਂ ਸਿਉਂ ਕੇ ਜੋੜ ਦਿੰਦੀ ਹਾਂ। ਇਸ ਕਰਕੇ ਜਿਹੜਾ ਜੋੜਨ ਵਾਲਾ ਹੁੰਦਾ ਨਾ, ਉਹਨੂੰ ਪਰਮੇਸ਼ਰ ਸਿਰ ਤੇ ਬਿਠਾਉਂਦਾ ਹੈ, ਉਹਨੂੰ ਤੇ ਪਰਮੇਸ਼ਰ ਵੀ ਸਤਿਕਾਰ ਦਿੰਦਾ ਹੈ ਜਿਹੜਾ ਜੋੜਨ ਵਾਲਾ। ਬਸ ਫਰਕ ਆਪਣੇ 'ਚ ਇਹੀ ਹੈ, ਤੂੰ ਤੋੜਦੀ ਹੈ, ਮੈਂ ਜੋੜ। ਜਿਹੜਾ ਜੋੜਦਾ ਨਾ, ਉਹ ਤੇ ਪਰਮੇਸ਼ਰ ਦਾ ਪਿਆਰਾ ਹੁੰਦਾ ਹੈ। ਤੇ ਤੋੜਨ ਵਾਲੇ ਨੂੰ ਨਾਲ ਧਰਮ ਨਹੀਂ ਕਦੇ ਵੀ ਸਿਖਾਉਂਦਾ। ਮੈਂ ਨਾ ਇੱਕ ਦੀਵਾਰ ਤੇ ਲਿਖਿਆ ਹੋਇਆ ਦੇਖਿਆ ਸੀ, ਉਹ ਕਹਿੰਦੇ ਧਰਮ ਤੋੜਦਾ ਨਹੀਂ, ਜੋੜਦਾ ਹੈ। ਮੈਨੂੰ ਬਹੁਤ ਵਧੀਆ ਲੱਗਿਆ, ਸ਼ਬਦ ਲਿਖਿਆ ਤਾਂ ਕਿਸੇ ਨੇ, ਪਤਾ ਨਹੀਂ ਕਿਸ ਮਕਸਦ ਨਾਲ ਸੀ, ਲੇਕਿਨ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਜਿਹਨੇ ਲੈਕਚਰ ਕਰਨਾ, ਕਥਾ ਕਰਨੀ ਹੈ, ਪ੍ਰਚਾਰ ਕਰਨਾ, ਉਹਨੂੰ ਨਾ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਬਹੁਤ ਵੱਡੀ ਸਿੱਖਿਆ ਮਿਲ ਜਾਂਦੀ ਹੈ। ਮੈਂ ਇਸ ਗੱਲ ਨੂੰ ਉਸ ਦਿਨ ਤੋਂ ਨੋਟ ਕਰ ਲਿਆ ਸੀ ਕਿ ਧਰਮ ਜਿਹੜਾ ਨਾ ਉਹ ਤੋੜਦਾ ਨਹੀਂ, ਧਰਮ ਜੋੜਦਾ ਹੈ। ਤੇ ਸੂਈ ਕਹਿਣ ਲੱਗੀ, ਮੇਰਾ ਤਾਂ ਧਰਮ ਹੈ ਟੁੱਟੇ ਹੋਇਆਂ ਨੂੰ ਜੋੜ ਦੇਣਾ, ਤੇਰਾ ਕੰਮ ਹੈ ਜੁੜਿਆ ਹੋਇਆਂ ਨੂੰ ਤੋੜ ਦੇਣਾ। ਇਸੇ ਕਰਕੇ ਤੈਨੂੰ ਪੈਰਾਂ 'ਚ ਥਾਂ ਹੈ, ਮੇਰੀ ਸਿਰ 'ਤੇ ਥਾਂ ਹੈ। ਜਿਹੜਾ ਬੰਦਾ ਜੋੜਦਾ ਨਾ, ਉਹਨੂੰ ਤੇ ਪਰਮੇਸ਼ਰ ਵੀ ਮਾਨ ਦਿੰਦਾ ਹੈ, ਉਹਨੂੰ ਸਿਰ 'ਤੇ ਬਿਠਾਉਂਦਾ। ਆਓ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਤੋੜਨ ਵਾਲੇ ਪਾਸੇ ਨਹੀਂ, ਜੋੜਨ ਵਾਲੇ ਪਾਸੇ ਇੱਧਰ ਸੇਵਾ ਬਖਸ਼ਿਓ, ਤਾਂ ਕਿ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਸੰਗਤ ਕਰਕੇ ਆਪਣਾ ਜੀਵਨ ਸਫਲਾ ਕਰੀਏ ਤੇ ਤੁਹਾਡੀ ਕਿਰਪਾ ਦੇ ਨਾਲ ਹੀ ਚੜ੍ਹਦੀ ਕਲਾ ਹੋਣੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।